ਸਵਾਗਤ ਹੈ ਜੀ ਸਾਰੇ ਵੀਰਾਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਵੀਰ ਠੀਕ ਠਾਕ ਹੋਣਗੇ ਤੇ ਖੁਸ਼ ਹੋਣਗੇ। ਤੇ ਕਈ ਵੀਰ ਬਾਈ ਪੁੱਛ ਰਹੇ ਸੀਗੇ ਵੀ ਰੂਟਾਵੀਟਰ ਤੇ sabsity ਆਈ ਆ, ਤੇ ਮੈਂ ਸਾਰੇ ਵੀਰਾਂ ਨੂੰ ਦੱਸ ਦਵਾਂ ਬਾਈ, ਰੂਟਾਵੀਟਰ ਤੇ sabsity ਨਹੀਂ ਹੈਗੀ ਹਲੇ। ਸੀਆਰਐਮ 'ਚ sabsity ਚੱਲ ਰਹੀ ਹੈ ਜੀ। sabsity ਸਿਰਫ ਪਰਾਲੀ ਦੇ ਨਿਪਟਾਰੇ ਵਾਲਾ ਜਿਹੜੀ ਸਬ ਮ- ਸੰਦ ਦਾ ਕੰਮ ਆਉਂਦੇ ਨੇ, ਉਹਨਾਂ ਤੇ sabsity ਆਈ ਹੋਈ ਆ, ਜਿਵੇਂ ਆਪਣਾ ਮਲਚਰ ਲਾ ਲਓ, ਬੇਲਰ ਲਾ ਲਓ, ਰੈਕ ਲਾ ਲਓ। ਤੇ ਕੱਲ੍ਹ ਨੂੰ ਤੁਹਾਨੂੰ ਬਾਈ ਡਿਟੇਲ 'ਚ ਵੀਡੀਓ ਬਣਾ ਕੇ ਇਹਨਾਂ ਦੀ ਆਪਾਂ ਅਪਲੋਡ ਕਰ ਦਾਂਗੇ। ਜਿਹਨੇ ਵੀ ਬਾਈ ਵੀਡੀਓ sabsity ਦੇਖਣੀ ਆ ਡਿਟੇਲ 'ਚ ਵੀ ਕਾਹਦੇ ਕਾਹਦੇ ਤੇ ਆਈ ਆ, ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਆਪਾਂ ਸੀ ਐਚ ਸੀ ਦੇ ਵਿੱਚ ਵੀ ਭਰਦੇ ਆਂ ਬਾਈ, ਇੰਡੀਵਿਜੂਅਲ ਤੋਂ ਛੱਡ ਕੇ ਸੀ ਐਚ ਸੀ 'ਚ ਭਰਦੇ ਆਂ, ਉਹਦੇ ਵਿੱਚ ਟਰੈਕਟਰ ਤੇ ਵੀ sabsity ਹੈਗੀ ਆ। ਸੱਠ ਹਾਰਸ ਪਾਵਰ ਜਿਹੜਾ ਟਰੈਕਟਰ ਆ, ਸੱਠ ਹਾਰਸ ਪਾਵਰ ਤੱਕ ਤਾਂ ਉਹਦੇ ਵਿੱਚ ਵੀ ਬਾਈ sabsity ਹੈਗੀ ਆ। ਤੁਹਾਨੂੰ ਕਿਸੇ ਵੀਰ ਦੀ sabsity ਖੋਲ ਕੇ ਫਿਰ ਤੁਹਾਨੂੰ ਦਿਖਾਵਾਂਗੇ, ਯਾਨੀ ਕਿ ਨਾਲ ਵਿਦ ਪ੍ਰੂਫ ਦੇ ਦਿਖਾਵਾਂਗੇ। ਸਭ ਤੋਂ ਥੱਲੇ ਟਰੈਕਟਰ ਆਊਗਾ ਸੱਠ ਹਾਰਸ ਪਾਵਰ 'ਚ, ਸਾਰਾ ਕੁਝ ਓਕੇ ਕਰਾਵਾਂਗੇ। ਇਸ ਕਰਕੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਕੱਲ੍ਹ ਨੂੰ ਤੁਹਾਨੂੰ ਬਾਈ ਜੀ ਵੀਡੀਓ ਜਿਹੜੀ ਉਹ ਅਪਲੋਡ ਕਰਾਂਗੇ। ਤੇ ਹੁਣ ਜਿਹੜੀ ਅੱਜ ਵਾਲੀ ਵੀਡੀਓ ਆ ਦੇਖਿਓ ਜਰੂਰ। ਤੇ ਸਾਡੇ ਇੱਧਰ ਆ ਗਏ ਬਾਈ johndeer ਵਾਲਿਆਂ ਦੀ ਏਜੰਸੀਆਂ ਨਾਲ ਉਹਨਾਂ ਦੇ johndeer tractor ਆਏ ਨੇ ਜੀ, ਤੇ ਦੇਖਦੇ ਆ ਕਿਹੜਾ ਕਿਹੜਾ ਟਰੈਕਟਰ ਆਇਆ। ਵੀਡੀਓ 'ਚ ਬਣੇ ਰਹੋ ਇਦਾਂ ਹੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਲਓ ਬਾਈ ਜੀ, ਅੱਜ ਕਾਫੀ ਦਿਨਾਂ ਬਾਅਦ ਆਪਾਂ ਪਹੁੰਚ ਗਏ ਸੀ ਬਾਈ ਨਵੇਂ ਸ਼ਹਿਰ ਵਾਲੀ ਡੀਲਰਸ਼ਿਪ ਤੇ। ਤੇ ਇੱਥੇ ਇੱਕ ਨੌਂ ਫੁੱਟਾ ਰੂਟਾਵੇਟਰ ਵੀ ਆਪਾਂ ਬੁੱਕ ਕਰਤਾ ਜੀ। ਤੇ ਜਿਹੜੀ ਆਪਣੀ ਨਵਾਂ ਸ਼ਹਿਰ ਦੀ ਬਾਈ ਡੀਲਰਸ਼ਿਪ ਦੀ ਲੋਕੇਸ਼ਨ ਆ, ਕਈ ਵੀਰ ਪੁੱਛ- ਪੁੱਛਦੇ ਸੀਗੇ ਫੋਨ ਕਰਕੇ ਬਾਈ ਜੀ, ਜਿਹੜੀ ਆਪਣੀ ਲੋਕੇਸ਼ਨ ਹੈ ਨਾ ਉਹ ਹੈਗੀ ਹੈ ਜੀ ਗੜ੍ਹਸ਼ੰਕਰ ਰੋਡ ਤੇ। ਆਪਣੀ ਜਿਹੜੀ ਦੁਕਾਨ ਆ, ਡੀਲਰਸ਼ਿਪ ਆ, ਗੜ੍ਹਸ਼ੰਕਰ ਰੋਡ ਤੇ ਆ। ਆ ਚੱਲ ਰਿਹਾ ਗੜ੍ਹਸ਼ੰਕਰ ਰੋਡ ਜੀ, ਤੇ ਇਧਰਲੇ ਪਾਸਿਓਂ ਇਹ ਨਵਾਂ ਸ਼ਹਿਰ ਆ ਜੀ। ਤੁਹਾਨੂੰ ਲੋਕੇਸ਼ਨ ਸਮਝਾ ਦਿੰਦੇ ਇੱਕ ਵਾਰ। ਇਸ ਪਾਸਿਓਂ ਆ ਨਵਾਂ ਸ਼ਹਿਰ ਆ ਜੀ, ਨਵੇਂ ਸ਼ਹਿਰ ਤੋਂ ਇਹ ਰੋਡ ਜਾ ਰਿਹਾ ਗੜ੍ਹਸ਼ੰਕਰ ਨੂੰ, ਤੇ ਇਸ ਰੋਡ ਤੇ ਆਪਣੀ ਡੀਲਰਸ਼ਿਪ ਆ ਜੀ, ਨਾਲ ਆਪਣੇ ਸਰਵਿਸ ਸਟੇਸ਼ਨ ਆ ਜੀ। ਤੇ ਆਪੋਜ਼ਿਟ ਥੋੜਾ ਜਿਹਾ ਗਾਹਾਂ ਜਾ ਕੇ ਸਾਹਮਣੇ johndeer company ਦੀ ਏਜੰਸੀ ਆ, ਤੇ ਆ ਟਰੈਕਟਰ ਆਇਆ johndeer ਵਾਲਿਆਂ ਦੇ, ਤੇ ਆਪੋਜ਼ਿਟ ਆਪਣੀ johndeer ਦੀ ਏਜੰਸੀ ਆ, ਤੇ ਆ ਨਾਲੇ ਬਾਈ ਆਪਣੇ ਸਰਵਿਸ ਸਟੇਸ਼ਨ ਆ ਇੱਧਰਲੀ ਸਾਈਡ। ਤੇ ਆ ਆਪਣੇ ਰੂਟਾਵੇਟਰ ਪਏ ਹੁੰਦੇ ਆ, ਬਾਕੀ ਆਪਣੀ ਆ ਕਨੋਪੀ ਲੱਗੀ ਹੁੰਦੀ ਆ ਜੀ ਉਰੇ। ਕਿਸੇ ਨੇ ਵੀ ਬਾਈ ਨਵਾਂ ਸ਼ਹਿਰ ਸ਼ਕ- ਸ਼ਹਿਰ ਤੋਂ ਸ਼ਕਤੀਮਾਨ ਕੰਪਨੀ ਦਾ ਲੈਣਾ ਹੋਇਆ ਰੂਟਾਵੇਟਰ ਤਾਂ ਆਪਣੇ ਨਾਲ ਸੰਪਰਕ ਕਰ ਲਿਓ। ਵੀਡੀਓ ਦੇ ਥੱਲੇ ਬਾਈ ਆਪਣਾ ਬਕਾਇਦਾ ਨੰਬਰ ਚੱਲ ਰਿਹਾ। ਕਿਸੇ ਨੂੰ ਵੀ ਸ਼ਕਤੀਮਾਨ ਦਾ ਨਵਾਂ ਰੂਟਾਵੇਟਰ ਚਾਹੀਦਾ ਹੋਇਆ ਤਾਂ ਆਪਣੇ ਨਾਲ ਕਰ ਲਿਓ ਬਾਈ ਜੀ ਵੱਧ ਤੋਂ ਵੱਧ ਸੰਪਰਕ। johndeer ਬਾਈ ਦੇਖੋ, ਅੱਜ ਤੁਹਾਨੂੰ ਦਿਖਾਉਂਦੇ ਆ johndeer ਕਿਵੇਂ ਆ ਰਹੇ ਆ। ਦੇਖੋ ਏਜੰਸੀ ਚ ਇਦਾਂ ਆ ਰਹੇ ਆ। ਦੋ ਉਹ ਬਣਾਏ ਹੋਏ ਨੇ ਜੀ ਬਾਈ ਪੋਰਸ਼ਨ, ਤੇ ਥੱਲੇ ਵਾਲੇ ਪੋਰਸ਼ਨ ਤੇ ਲੱਦੇ ਹੋਏ ਆ ਦੋ, ਤਿੰਨ, ਚਾਰ ਟਰੈਕਟਰ ਥੱਲੇ ਵਾਲੇ ਪੋਰਸ਼ਨ ਤੇ ਆ ਤੇ ਤਿੰਨ ਉੱਪਰ ਆ ਜੀ। ਉੱਪਰ ਹੈਗੇ ਆ, ਪਹਿਲੇ ਨੰਬਰ ਤੇ ਹੈਗੇ ਆ ਬਵੰਜਾ ਦਸ, ਫਿਰ ਚੁਰੰਜਾ ਜ਼ੀਰੋ ਪੰਜ, ਫਿਰ ਚੁਰੰਜਾ ਜ਼ੀਰੋ ਪੰਜ। ਥੱਲੜੇ ਪਾਸੇ ਹੈਗੇ ਆ ਇਕਵੰਜਾ ਜ਼ੀਰੋ ਪੰਜ, ਇਕਵੰਜਾ ਦਸ, ਬਵੰਜਾ ਦਸ ਤੇ ਪਿੱਛੇ ਵੀ ਬਵੰਜਾ ਦਸ, ਬਵੰਜਾ ਦਸ ਜ਼ਿਆਦਾ।
ਤੇ ਬਾਈ ਜੀ ਆਉਂਦੇ ਬਹੁਤ, ਜਾਣੀ ਕਿ ਸੇਫਟੀ ਦੇ ਵਿੱਚ ਬਹੁਤ ਜ਼ਿਆਦਾ ਆਉਂਦੇ ਆ। ਥੱਲੇ ਐਨ ਪੂਰੀ ਬੈਲਟਾਂ ਬੁਲਟਾਂ ਨਾਲ ਬੰਨੇ ਪਏ ਹੁੰਦੇ ਆ। ਦੇਖੋ, ਮਤਲਬ ਹਿੱਲਣ ਦਾ ਕੋਈ ਚਾਂਸ ਨਹੀਂ ਹੈਗਾ ਵੀ ਕਿਸੇ ਪਾਸਿਓਂ ਹਿੱਲ ਵੀ ਜਾਣ। ਸਾਰੇ ਟਰੈਕਟਰ ਪੂਰੇ ਵਧੀਆ ਐਨ ਬੰਨੇ ਹੁੰਦੇ ਨੇ ਜੀ ਮਜ਼ਬੂਤੀ ਨਾਲ। ਤੇ ਅੱਜ ਇਹ ਲਾਉਣੇ ਆ ਬਾਈ ਉਹਨਾਂ ਨੇ, ਤੇ ਮੈਨੂੰ ਹੁਣ ਇਹ ਦੇਖ ਰਿਹਾ ਵੀ ਲਾਉਂਗੇ ਕਿੱਦਾਂ। ਸ਼ਾਇਦ ਮਾੜਾ ਮੋਟਾ ਉੱਤੇ ਵਾਲੀ ਛੱਤ ਦਾ ਜੈਕ ਜੁੱਕ ਚੱਕਣਗੇ, ਕਿਉਂਕਿ ਜੇ ਬੰਦਾ ਇਹਦੇ ਤੇ ਬੈਠ ਕੇ ਵੀ ਲਾਊਗਾ ਤਾਂ ਉੱਤੇ ਗਰਦਨ ਲੱਗੂਗੀ, ਲਹਿਣਾ ਨਹੀਂ ਬੈਠ ਕੇ, ਕਿਉਂਕਿ ਜਗ੍ਹਾ ਬਹੁਤ ਘੱਟ ਆ ਵਿੱਚ। ਹੁਣ ਦੇਖਦੇ ਆ ਕਿਵੇਂ ਲਾਉਂਦੇ ਆ ਇਹ। ਲਓ ਜੀ, ਬਾਈ ਹੋਣੀ ਲੱਗ ਗਏ ਲਾਉਣ ਹੌਲੀ ਹੌਲੀ ਇੱਕ ਇੱਕ ਟਰੈਕਟਰ ਕਰਕੇ। ਤੇ ਦੋ ਬਵੰਜਾ ਦਾ ਸਤਾਹ ਲਾਏ ਪਏ ਨੇ, ਫੋਰ ਵੀਲ, ਟੂ ਵੀਲ ਤੇ ਇੱਕ ਫੋਰ ਵੀਲ ਉੱਧਰ ਲਾ ਕੇ ਰੱਖਦਾ। ਸਲਾਂਸਰ ਬਾਈ ਨਾਲ ਲਾਏ ਹੋਏ ਨੇ, ਬੰਨੇ ਹੋਏ ਨੇ ਨਾਲ, ਤਾਂ ਕਿ ਜਿਹੜਾ ਉੱਪਰ ਨਾ ਲੱਗੇ। ਤੇ ਬਾਈ ਉੱਪਰ ਲਿਫਟ ਲੁਫਟ ਕੋਈ ਨਹੀਂ ਚੱਕੀ, ਐਦਾਂ ਹੀ ਬਾਈ ਹੌਲੀ ਹੌਲੀ ਝੁਕ ਝੁਕ ਹੀ ਲਾਉਂਦਾ ਆਰਾਮ ਨਾਲ ਦੇਖ ਕੇ, ਯਾਨੀ ਬਹੁਤ ਦੇਖ ਕੇ ਤੇ ਨਿਗਰਾਨੀ ਨਾਲ ਲਾਉਣੇ ਪੈਂਦੇ ਨੇ ਟਰੈਕਟਰ। ਤੇ ਟਰੈਕਟਰ ਬਾਈ ਜਿਹੜਾ johndeer// tractor ਆ, ਇਹਦੀ ਵੀ ਡਿਮਾਂਡ ਬਾਈ ਹੁਣ ਸਭ ਤੋਂ ਵੱਧ ਡਿਮਾਂਡ ਮੇਰੇ ਹਿਸਾਬ ਨਾਲ ਇਹੀ ਟਰੈਕਟਰ ਦੀ ਹੋਊਗੀ ਦੁਆਬੇ ਏਰੀਏ 'ਚ। ਦੁਆਬੇ 'ਚ ਯਾਨੀ ਜੇ ਸਭ ਤੋਂ ਵੱਧ ਡਿਮਾਂਡ ਦੀ ਗੱਲ ਕਰੀ ਦੁਆਬੇ ਏਰੀਏ 'ਚ ਤਾਂ ਹੌਲੈਂਡ ਦੀ ਆ। ਹੌਲੈਂਡ ਤੋਂ ਬਗੈਰ ਤਾਂ ਉਰੇ ਦੁਆਬੇ ਏਰੀਏ 'ਚ ਬਾਈ ਕੋਈ ਗੱਲ ਹੀ ਨਹੀਂ ਕਰਦਾ। ਤੇ ਬਾਕੀ ਆ ਤਿੰਨ ਗੇਅਰ ਨੇ ਜੀ, ਪਹਿਲਾ, ਦੂਆ, ਤੀਆ ਤੇ ਚੌਥਾ ਬੈਕ ਤੇ ਹਾਈ, ਲੋ, ਮੀਡੀਅਮ। ਪਰਲੇ ਪਾਸੇ A B C D, John Deere ਦਾ ਤਾਂ ਆਪਣਾ ਹੀ A B C D ਹੁੰਦਾ। ਤੇ ਬਾਕੀ ਹੁਣ ਹਰੇ ਚ ਆਉਣ ਲੱਗ ਗਿਆ ਸਾਰਾ ਕਾਫੀ ਟਾਈਮ ਦਾ। ਅੱਗੇ ਬਾਈ ਜਾਣੀ ਇੱਕ ਗੱਲ ਦਾ ਬਾਈ ਕਮੈਂਟ ਜ਼ਰੂਰ ਕਰਿਓ ਸਾਰੇ ਵੀਰ। ਤੇ ਕਈ ਵੀਰ ਕਹਿੰਦੇ ਨੇ ਵੀ ਜਿਹੜੇ ਪਹਿਲਾਂ johndeer// ਆਉਂਦਾ ਹੁੰਦਾ ਸੀਗਾ ਕਾਲੇ ਇੰਜਨ ਵਾਲਾ, ਥੱਲਿਓਂ ਕਾਲਾ ਇੰਜਨ ਆਉਂਦਾ ਹੁੰਦਾ ਸੀ, ਤੇ ਉਹ ਟਰੈਕਟਰ ਬਾਈ ਬਹੁਤ ਇੰਜਨ ਸੈੱਟ ਹੁੰਦੇ ਸੀਗੇ। ਹੁਣ ਵਾਲਿਆਂ ਦੇ ਓਨੇ ਇੰਜਨ ਸੈੱਟ ਨਹੀਂ ਜਿੰਨੇ ਉਹ ਕਾਲੇ ਇੰਜਨ ਸੈੱਟ ਹੁੰਦੇ ਸੀ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਗੱਲ ਸੱਚੀ ਆ ਜਾਂ ਝੂਠੀ ਆ। ਤੇ ਬਾਕੀ ਆ ਫੋਰ ਵੀਲ ਵੀ ਲਾ ਲਿਆ ਤੇ ਟੂ ਵੀਲ ਵੀ ਲਾ ਲਿਆ। ਤੇ ਕਿਸੇ ਨੇ ਬਾਈ ਨਵੇਂ ਸ਼ਹਿਰ ਦੇ ਵਿੱਚ johndeer// tractor ਖਰੀਦਣਾ ਹੋਵੇ ਤਾਂ ਬਾਈ ਆਪਣੀ ਏਜੰਸੀ ਦੇ ਨਾਲ ਹੀ ਸਾਹਮਣੇ ਏਜੰਸੀ ਹੈ johndeer// ਵਾਲਿਆਂ ਦੀ, ਤਾਂ ਖਰੀਦ ਸਕਦਾ। ਜੇ ਨੰਬਰ ਵੀ ਚਾਹੀਦਾ ਆ ਕਮੈਂਟ ਕਰ ਦਿਓ, ਆਪਾਂ ਨੰਬਰ ਦੇ ਦਾਂਗੇ ਜੀ ਏਜੰਸੀ ਵਾਲਿਆਂ ਦਾ। ਆਹ ਦੇਖੋ ਬਾਈ ਐਂ ਲਾਉਂਦਾ ਜੀ ਹੌਲੀ ਹੌਲੀ, ਔਖਾ ਕੰਮ ਆ ਵੀਰੇ ਬਹੁਤ, ਝੁਕ ਝੁਕ ਕੇ ਵਿਚਾਰਾ ਲਾਉਣ ਲੱਗਿਆ ਆ। ਦੇਖੋ
ਉਹ ਇਹਦੀ ਤਾਰ ਤੂਰ ਲਾਈ ਆ।
ਸਟਾਰਟ ਨਹੀਂ ਹੋ ਰਿਹਾ, ਮੈਨੂੰ ਲੱਗਦਾ ਤਾਰ ਤੂਰ ਲਾਈ ਹੋਈ ਹੈ। ਉਹ ਲੱਗੇ ਆ ਬਾਈ ਲਾਉਣ ਜੀ। ਤੇ ਮਾੜੀ ਜਿਹੀ ਜਗ੍ਹਾ ਬਾਈ ਜੀ, ਯਾਨੀ ਬਹੁਤ ਬਚਾਅ ਨਾਲ ਲਾਉਣੇ ਪੈਂਦੇ ਆ। ਮਾੜਾ ਜਿਹਾ ਗਰਦਨ ਚੱਕੀ ਨਹੀਂ ਜਦੇ ਵੱਜਣੀ ਉੱਪਰ, ਉਰੇ ਵੀ ਫਸੂਗੀ ਤੇ ਉਹ ਪਰੇ ਵੀ ਫਸੂਗੀ। ਆ ਗੱਭੇ ਜਿਹੇ ਨੂੰ ਆ ਕੇ ਤਾਂ ਸੈੱਟ ਹੋ ਜਾਂਦਾ।
ਇਹ ਟਰੈਕਟਰ ਇਕਵੰਜਾ ਜ਼ੀਰੋ ਪੰਜ ਜਮਾਂ ਹੀ ਪੰਜਾਹ ਪੰਜਾਹ ਡੀ ਵਰਗਾ ਜੀ। ਪੰਜਾਹ ਪੰਜਾਹ ਡੀ ਵੀ ਇਦਾਂ ਦਾ ਹੀ ਟਰੈਕਟਰ ਆ ਜੀ, ਉਹ ਵੀ ਵਧੀਆ ਟਰੈਕਟਰ ਆ ਬਹੁਤ। ਸਾਡੇ ਏਰੀਆ ਦੇ ਵਿੱਚ, ਯਾਨੀ ਕਿ ਆਲੂ ਵਾਲੀ ਏਰੀਆ ਦੇ ਵਿੱਚ ਪੰਜਾਹ ਪੰਜਾਹ ਡੀ ਦੀ ਬਹੁਤ ਡਿਮਾਂਡ ਆ ਜੀ। ਲਓ ਬਾਈ ਜੀ, ਏਜੰਸੀ ਵਾਲਿਆਂ ਨੇ ਜਿੰਨੇ ਟਰੈਕਟਰ ਲਾਉਣੇ ਸੀਗੇ ਲਾ ਲਏ, ਤੇ ਉਰੇ ਮੂਹਰੇ ਟਰੈਕਟਰ ਖੜੇ ਸੀ। ਪਹਿਲਾਂ ਸਾਰੇ ਟਰੈਕਟਰ ਪਿੱਛੇ ਨੂੰ ਲਾਏ, ਫਿਰ ਮੂਹਰੇ ਦੋ ਵਾਲੇ ਕੱਢ ਕੇ ਫੇਰ ਦੁਬਾਰਾ ਜਿਹੜੇ ਉੱਪਰ ਵਾਲੇ ਆ ਉਹ ਥੱਲੇ ਕਰਕੇ ਲੱਦੇ। ਤੇ ਬਾਕੀ ਇਹਨਾਂ ਦੇ ਵਿੱਚ ਬਾਈ ਜੈਕ ਲੱਗਿਆ ਹੋਇਆ, ਇਹਨੂੰ ਜੈਕ ਨੂੰ ਚੱਕ ਦਿੰਦੇ ਆ, ਫਿਰ ਇਹ ਬਾਈ ਉਹਨੀ ਲਾ ਲੈਂਦੇ ਆ, ਫਿਰ ਜੈਕ ਥੱਲੇ ਕਰ ਦਿੰਦੇ ਆ, ਡਾਊਨ ਕਰ ਦਿੰਦੇ ਆ। ਤੇ ਜੇ ਆ ਸਾਰੇ ਟਰੈਕਟਰ ਉੱਪਰਲੇ ਟਰੈਕਟਰ ਲਾਉਣੇ ਹੋਣ ਤਾਂ ਸਾਰੇ ਟਰੈਕਟਰ ਥੱਲੇ ਵਾਲੇ ਉੱਥੇ ਤੱਕ ਲਾਉਣੇ ਪੈਂਦੇ ਨੇ, ਫਿਰ ਉਹ ਜੈਕ ਥੱਲੇ ਹੁੰਦਾ, ਫਿਰ ਉੱਪਰ ਵਾਲੇ ਟਰੈਕਟਰ ਆਹ ਲੈਂਦੇ ਨੇ ਟਰੈਕਟਰ। ਐ ਚੀਜ਼ ਵਧੀਆ ਬਣੀ ਹੋਈ ਆ। ਦੇਖੋ ਅੰਦਰਲੇ ਪਾਸੇ ਨਾ ਜੈਕ ਲੱਗਿਆ ਹੋਇਆ ਦੋਏ ਦੋਏ ਪਾਸੇ। ਉਹ ਦੇਖੋ ਅੰਦਰ ਜੈਕ ਲੱਗੇ ਹੋਏ ਨੇ, ਇੱਧਰ ਵੀ ਜੈਕ ਲੱਗਿਆ ਹੋਇਆ। ਤੇ ਟਰੈਕਟਰ ਜਾਣੀ ਬਹੁਤ ਸੇਫਟੀ ਨਾਲ ਆਉਂਦੇ ਨੇ ਜੀ ਵਿੱਚ ਇਹਦੇ, ਕਿਉਂਕਿ ਇਹਨਾਂ ਦੇ ਉੱਤੇ ਪਚਾਸੀ ਨੰਬਰ ਲਿਖਿਆ ਹੋਇਆ ਸੀ। ਜਿਹੜੇ ਆ ਮਤਲਬ ਡੀਲਰਸ਼ਿਪ ਦੇ ਟਰੈਕਟਰ ਸੀ, ਉਹ ਦੋ ਮੂਹਰੇ ਖੜੇ ਸੀ, ਪਚਾਸੀ ਨੰਬਰ ਦੋ ਇਹਨਾਂ ਦਾ, ਉਹ ਲਾ ਕੇ ਪਹਿਲਾਂ ਸਾਰੇ ਲਾਹੇ, ਉਹ ਲਾ ਕੇ ਫਿਰ ਉੱਤੇ ਵਾਲੇ ਥੱਲੇ ਕਰਕੇ ਦੋ ਉਹ ਲਾਏ, ਫੇਰ ਉੱਤੇ ਚੱਕਿਆਂ ਨੂੰ ਫੇਰ ਇਹ ਸਾਰੇ ਵਿੱਚ ਫਿੱਟ ਕਰਕੇ ਹੁਣ ਫੇਰ ਦੁਬਾਰਾ ਲੌਕ ਲਾਇਆ। ਇੱਦਾਂ ਕਾਫੀ ਟਾਈਮ ਹੋ ਗਿਆ, ਮੈਨੂੰ ਲੱਗਦਾ ਡੇਢ ਦੋ ਘੰਟੇ ਹੋ ਗਏ ਬਾਈ ਨੂੰ। ਟਰੈਕਟਰ ਤਿੰਨ ਲਾਉਣੇ ਸੀ, ਘੰਟੇ ਇਹਨੂੰ ਡੇਢ ਹੋ ਗਿਆ। ਤੇ ਯਾਨੀ ਕਿ ਇਦਾਂ ਹੌਲੀ ਹੌਲੀ ਲਹਿੰਦੇ ਨੇ ਜੀ, ਤੇ ਲਹਿੰਦੇ ਬਿਲਕੁਲ ਸੇਫਟੀ ਨਾਲ ਨੇ। ਤੇ ਹੁਣ ਬਾਈ ਹੋਣੀ ਲੱਗੇ ਹੋਏ ਨੇ ਕਸਣ, ਇਹਨਾਂ ਨੂੰ ਬੈਲਟਾਂ ਬੁਲਟਾਂ ਪਾਉਂਦੇ ਨੇ ਟਾਇਰਾਂ ਨੂੰ, ਵੀ ਤਾਂ ਜੋ ਜਿਹੜਾ ਆਸੇ-ਪਾਸੇ ਵੱਜੇ ਨਾ, ਕੋਈ ਸਕ੍ਰੈਚ ਨਾ ਲੱਗੇ। ਬੈਲਟਾਂ ਬੁਲਟਾਂ ਪਾ ਕੇ ਹੁਣ ਇਹ ਚੱਲੇ ਆ ਕਿਸੇ ਹੋਰ ਪਾਸੇ। ਇਹ ਟਰੈਕਟਰ ਕਿਸੇ ਹੋਰ ਡੀਲਰਸ਼ਿਪ ਦੇ ਨੇ, ਕਿਉਂਕਿ ਇੰਜਣ ਦੇ ਉੱਤੇ ਚਾਸੀ ਤੇ ਨੰਬਰ ਲਿਖਿਆ ਹੁੰਦਾ। ਹਰੇਕ ਡੀਲਰਸ਼ਿਪ ਦਾ ਲਹਿਦੇ ਲਹਿਦੇ ਨੰਬਰ, ਯਾਨੀ ਕਿ ਬਿੱਲ ਦੇ ਉੱਤੇ ਭਰ ਕੇ ਆਉਂਦੇ ਨੇ। ਤੇ ਹੁਣ ਇਹ ਕਿਸੇ ਹੋਰ ਡੀਲਰਸ਼ਿਪ ਤੇ ਚੱਲੇ ਨੇ ਜੀ। ਤੇ ਸਾਰੇ ਵੀਰਾਂ ਨੂੰ ਦੱਸ ਦਈਏ ਬਾਈ ਜੀ, ਸਬਸਿਡੀਆਂ ਚੱਲ ਰਹੀਆਂ ਨੇ। ਸਬਸਿਡੀਆਂ ਕਾਹਦੇ ਕਾਹਦੇ ਤੇ ਨੇ? ਇੱਕ ਤਾਂ ਜੇ ਰੂਟਾਵੇਟਰ ਤੇ ਤਾਂ sabsity ਹੈ ਨਹੀਂ ਵੀ, ਵੀਰ ਹੋਣੀ ਪੁੱਛਦੇ ਸੀਗੇ ਕਈ ਵੀ ਰੂਟਾਵੇਟਰ ਤੇ sabsity ਹੈਗੀ ਆ, ਤੇ ਰੂਟਾਵੇਟਰ ਤੇ ਤਾਂ sabsity ਹੈ ਨਹੀਂਗੀ। ਤੇ sabsity ਫਿਰ ਸਿਰਫ ਪਰਾਲੀ ਵਾਲੇ ਇੰਪਲੀਮੈਂਟਾਂ ਤੇ ਆ। ਕੱਲ੍ਹ ਨੂੰ ਡਿਟੇਲ 'ਚ ਵੀਡੀਓ ਬਣਾ ਕੇ ਤੁਹਾਨੂੰ ਦੱਸ ਦਾਂਗੇ, ਜਿਵੇਂ ਮਲਚਰ ਹੋ ਗਿਆ ਹਨਾ, ਬੇਲਰ ਹੋ ਗਿਆ, ਰੈਕ ਹੋ ਗਿਆ ਤੇ ਸੁਪਰ ਸੀਡਰ ਹੋ ਗਿਆ, ਤੇ ਬਸ ਇਹਨਾਂ ਚੀਜ਼ਾਂ ਦੇ ਉੱਤੇ ਜਿਹੜੀਆਂ ਸਬਸਿਡੀਆਂ ਨੇ ਜ਼ਿਆਦਾ, ਤੇ ਹੋਰ ਤਾਂ ਕਿਸੇ ਤੇ ਬਾਈ sabsity ਹੈ ਨਹੀਂ। ਇੱਕ ਸੀ ਐਚ ਸੀ 'ਚ sabsity ਆਉਂਦੀ ਆ, ਉਹਦੇ ਵਿੱਚ ਸੱਠ ਹਾਰਸ ਪਾਵਰ ਦਾ ਟਰੈਕਟਰ ਵੀ ਹੈਗਾ ਹੈਗਾ ਸੱਠ ਹਾਰਸ ਪਾਵਰ ਦੇ ਟਰੈਕਟਰ ਤੇ ਵੀ ਤੁਸੀਂ sabsity ਭਰ ਸਕਦੇ ਹੋ, ਉਹਦੇ ਵਿੱਚ ਸ਼ੋਅ ਹੁੰਦਾ ਵਾ ਜੀ। ਤੇ ਉਹ ਕਿਵੇਂ ਭਰਨਾ ਵਾ ਉਹ ਵੀ ਤੁਹਾਨੂੰ ਕੱਲ੍ਹ ਨੂੰ ਡਿਟੇਲ 'ਚ ਸਮਝਾ ਦਾਂਗੇ ਕੱਲ੍ਹ ਵਾਲੀ ਵੀਡੀਓ ਦੇ ਵਿੱਚ। ਕੱਲ੍ਹ ਵਾਲੀ ਵੀਡੀਓ ਜ਼ਰੂਰ ਦੇਖਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਹੁਣ ਆਪਾਂ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਅਗਲੇ ਟੌਪਿਕ ਤੇ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।